ਦੇਖੋ ਨੌਜਵਾਨ ਦੀ ਭੇਦ ਭਰੇ ਹਾਲਾਤਾਂ 'ਚ ਹੋਈ ਮੌਤ।
ਮੰਦਭਾਗੀ ਘਟਨਾ। ABOHAR ਰਸਤੇ ਤਾਂ ਬਹੁਤ ਜ਼ਿਆਦਾ ਇਹ ਕੰਮ ਹੋ ਰਿਹਾ ਹੈ, ਲਗਾਤਾਰ ਡੈੱਡ ਬੋਡੀਆਂ ਆ ਰਹੀਆਂ ਨੇ।
ਪਰਿਵਾਰ ਨੇ ਜਤਾਇਆ ਕਤਲ ਦਾ ਖਦਸ਼ਾ।
ਕੁਝ ਨਹੀਂ ਗਿਆ ਸਰ, ਕਹਿੰਦਾ ਮੈਂ ਆ ਰਿਹਾ, ਘੁੰਮਣ ਜਾਣਾ ਹੈ।
ਅੱਛਾ ਜੀ।
ਤੇ ਬਸ ਉਸ ਤੋਂ ਬਾਅਦ ਫਿਰ ਇਹਦਾ ਸਵਿਚ ਆਫ, ਫੋਨ ਵੀ ਬੰਦ ਹੋ ਗਿਆ ਜੀ।
ਅੱਛਾ ਜੀ।
ਉਸ ਤੋਂ ਬਾਅਦ ਨਹੀਂ ਪਤਾ ਲੱਗਿਆ ਜੀ। ਬਸ ਮੈਂ ਹੋ ਰਹੀ ਸਰ, ਹੁਣ ਵੇਖ ਇਹਦੀ ਜਿਵੇਂ ਨਿਸ਼ਾਨ ਹੈਗੇ ਆ ਸਰ, ਤੇ ਦੇ ਸਿਹਤ ਵੀ ਫੁੱਲੀ ਪਈ ਹੈ ਜੀ।
ਹੂੰ।
ਕਿਸੇ ਨੇ ਇਹਨੂੰ ਕੀਤੀ ਹੈ ਕੋਈ ਵਾਰਦਾਤ ਇਹਦੇ ਨਾਲ।
ਕੱਲ੍ਹ ਦਾ ਘਰੋਂ ਲਾਪਤਾ ਸੀਗਾ, ਜਿਹਦੀ ਅੱਜ ਡੈੱਡ ਬੋਡੀ ਜਿਹੜੀ ਇਸ ਏਰੀਏ 'ਚ ਮਿਲੀ ਹੈ, ਜੋ ਕਿ ਕਾਫੀ ਸ਼ੱਕੀ ਹਾਲਾਤਾਂ ਦੇ ਵਿੱਚ ਹੈਗੀ ਹੈ।
ਮੋਹਾਲੀ ਦੇ ਮੈਕਸ ਹਸਪਤਾਲ ਤੋਂ ਆਪਣੇ ਘਰ ਆਏ ਨੌਜਵਾਨ ਦੀ ਅੱਜ ਜੰਮੂ ਬਸਤੀ ਦੇ ਪਿੱਛੇ ਬਣੀ ਕੱਚੀ ਸੜਕ ਤੇ ਭੇਤ ਭਰੇ ਹਾਲਾਤਾਂ 'ਚ ਲਾਸ਼ ਮਿਲੀ ਹੈ। ਇਹ ਨੌਜਵਾਨ ਕੱਲ੍ਹ ਕਿਸੇ ਕੰਮ ਲਈ ਘਰੋਂ ਨਿਕਲਿਆ ਸੀ, ਪਰ ਵਾਪਸ ਨਹੀਂ ਆਇਆ। ਥਾਣਾ ਸਿਟੀ ਇੱਕ ਦੀ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਮ੍ਰਿਤਕ ਦੀ ਲਾਸ਼ ਨੂੰ ਮੁਰਦਾ ਘਰ 'ਚ ਰਖਵਾਇਆ, ਜਦਕਿ ਮ੍ਰਿਤਕ ਦੇ ਪਰਿਵਾਰਕ ਮੈਂਬਰਾਂ ਨੇ ਕਤਲ ਦਾ ਸ਼ੱਕ ਜਤਾਇਆ ਹੈ। ਮਿਲੀ ਜਾਣਕਾਰੀ ਅਨੁਸਾਰ ABOHAR ਦੀ ਨਿਊ ਧਰਮ ਨਗਰੀ ਗਲੀ ਨੰਬਰ ਇੱਕ ਵਾਸੀ ਅਤੇ ਸੇਵਾ ਮੁਕਤ ਬੈਂਕ ਕਰਮਚਾਰੀ ਭੁਪਿੰਦਰ ਦਾ ਇਕੱਤੀ ਸਾਲਾ ਪੁੱਤਰ ਮਨਜਿੰਦਰ ਸਿੰਘ ਸੋਨੂੰ ਅਣਵਿਆਹਿਆ ਸੀ ਅਤੇ ਮੈਕਸ ਹਸਪਤਾਲ ਮੋਹਾਲੀ ਵਿੱਚ ਫਾਰਮਾਸਿਸਟ ਵਜੋਂ ਕੰਮ ਕਰਦਾ ਸੀ। ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਮਨਿੰਦਰ ਸਿੰਘ ਨੇ ਕਿਹਾ ਕਿ ਉਹ ਮੋਹਾਲੀ ਦਾ ਕੰਮ ਛੱਡ ਕੇ ਬਠਿੰਡਾ ਦੇ ਹਸਪਤਾਲ ਵਿੱਚ ਕੰਮ ਕਰਨਾ ਚਾਹੁੰਦਾ ਹੈ, ਜਿਸ ਕਾਰਨ ਉਹ ਪੰਜ ਦਿਨ ਪਹਿਲਾਂ ਹੀ ABOHAR ਆਇਆ ਸੀ। ਪਰਿਵਾਰਕ ਮੈਂਬਰਾਂ ਮੁਤਾਬਿਕ ਕੱਲ੍ਹ ਦੁਪਹਿਰ ਦੋ ਵਜੇ ਉਹ ਕਹਿ ਕੇ ਬਾਈਕ ਤੇ ਘਰੋਂ ਨਿਕਲਿਆ ਸੀ ਕਿ ਉਹ ਕਿਸੇ ਕੰਮ ਲਈ ਜਾ ਰਿਹਾ ਹੈ ਅਤੇ ਕੁਝ ਸਮੇਂ ਬਾਅਦ ਵਾਪਸ ਆ ਜਾਵੇਗਾ, ਪਰ ਉਹ ਵਾਪਸ ਨਹੀਂ ਆਇਆ, ਜਿਸ ਕਾਰਨ ਉਹ ਉਸ ਦੀ ਭਾਲ ਕਰ ਰਹੇ ਸਨ ਅਤੇ ਅੱਜ ਉਸ ਦੀ ਲਾਸ਼ ਗੈਸ ਗੋਦਾਮ ਦੇ ਪਿੱਛੇ ਕੱਚੀ ਸੜਕ ਤੇ ਪਈ ਮਿਲੀ ਹੈ। ਜੰਮੂ ਬਸਤੀ 'ਚ ਮੌਕੇ ਤੇ ਪਹੁੰਚੇ ਮ੍ਰਿਤਕ ਮਨਿੰਦਰ ਸਿੰਘ ਚਾਚੇ ਨੇ ਦੱਸਿਆ ਕਿ ਉਸ ਦੇ ਮੱਥੇ ਅਤੇ ਸਰੀਰ ਤੇ ਸੱਟਾਂ ਦੇ ਨਿਸ਼ਾਨ ਸਨ, ਜਿਸ ਤੋਂ ਲੱਗਦਾ ਹੈ ਕਿ ਉਸ ਦਾ ਕਤਲ ਕੀਤਾ ਗਿਆ। ਉਨ੍ਹਾਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਕੇ ਉਨ੍ਹਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਮ੍ਰਿਤਕ ਦੀ ਇੱਕ ਭੈਣ ਅਮਰੀਕਾ ਰਹਿੰਦੀ ਹੈ। ਮਨਿੰਦਰ ਆਪਣੇ ਮਾਪਿਆਂ ਦੇ ਇਕਲੌਤਾ ਪੁੱਤਰ ਸੀ। ਸੂਚਨਾ ਮਿਲਦੇ ਹੀ ਥਾਣਾ ਸਿਟੀ ਵਨ ਦੇ ਇੰਚਾਰਜ ਇੰਸਪੈਕਟਰ ਮਨਿੰਦਰ ਸਿੰਘ ਅਤੇ ਏਐਸਆਈ ਭੁਪਿੰਦਰ ਸਿੰਘ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਡੈੱਡ ਬੋਡੀ ਮਿਲੀ, ਕੀ ਸੂਚਨਾ ਮਿਲੀ ਸੀਗੀ ਜੀ?
ਸਾਨੂੰ ਪਹਿਲੀ ਗੱਲ ਤਾਂ ਇਹ ਹੈ ਜੀ, ਬਹੁਤ ਮੰਦਭਾਗੀ ਘਟਨਾ। ABOHAR ਰਸਤੇ ਤਾਂ ਬਹੁਤ ਜ਼ਿਆਦਾ ਇਹ ਕੰਮ ਹੋ ਰਿਹਾ ਹੈ, ਲਗਾਤਾਰ ਡੈੱਡ ਬੋਡੀਆਂ ਆ ਰਹੀਆਂ ਨੇ ਤੇ ਅੱਜ ਹੀ ਵੇਖਣ ਨੂੰ ਮਿਲਿਆ ਕਿ ਇੱਕ ਜਵਾਨ ਲੜਕਾ ਜੋ ਕਿ ਇਕੱਤੀ ਸਾਲ ਦਾ ਜੀ ਐਨ ਐਮ ਕਰਦਾ ਸੀ ਚੰਡੀਗੜ੍ਹ ਸਾਈਡ 'ਤੇ ਤੇ ABOHAR ਆਇਆ ਹੋਇਆ ਸੀ, ਅੱਜ ਉਹਦੀ ਡੈੱਡ ਬੋਡੀ ਸੀਡ ਫਾਰਮ ਵਾਲੇ ਪਾਸੇ ਲਾਵਾਰਿਸ ਹਾਲਤ ਪਈ ਸੀ ਤੇ ਸੰਸਥਾ ਦੇ ਮੈਂਬਰ ਤੇ ਪੁਲਿਸ ਪ੍ਰਸ਼ਾਸਨ ਤੇ ਪਹੁੰਚਿਆ। ਆਸ਼ੰਕਾ ਜਤਾਈ ਜਾ ਰਹੀ ਹੈ ਵੀ ਇਹਦਾ ਹੱਤਿਆ ਕੀਤੀ ਗਈ ਹੈ। ਬਾਕੀ ਤਾਂ ਪੋਸਟਮਾਰਟਮ ਆਉਣ ਤੋਂ ਬਾਅਦ ਹੀ ਸਾਰੀ ਕਾਰਵਾਈ ਕੀਤੀ ਜਾਏਗੀ ਤੇ ਉਸ ਡੈੱਡ ਬੋਡੀ ਨੂੰ ਰਖਾ ਕੇ ਸਰਕਾਰੀ ਹਸਪਤਾਲ ਰਖਾ ਦਿੱਤਾ ਗਿਆ ਹੈ। ਇਹ ਉਹਦਾ ਨਾਮ ਮਨਿੰਦਰ ਸਿੰਘ, ਜੋ ਕਿ ਧਰਮਨਗਰ ਦਾ ਵਾਸੀ ਹੈ। ਪਿਤਾ ਜੀ ਦੇ ਬੈਂਕ ਤੋਂ ਰਿਟਾਇਰ ਹੋਏ ਨੇ, ਸਿਸਟਰ ਦੀ ਫਾ- ਅ, ਬਾਹਰ ਅਮਰੀਕਾ ਰਹਿੰਦੀ ਹੈ ਤੇ ਦੋਵੇਂ ਭੈਣ ਭਰਾ ਸੀ। ਇਹ ਬੜੀ ਮੰਦਭਾਗੀ ਘਟਨਾ ਹੈ ਜੀ।
ਉਹਨੂੰ ਸੀਗਾ ਜੀ।
ਅੱਛਾ, ਕੀ ਗੱਲ ਕੀ ਹੋਈ ਜੀ ਇਹਦੇ ਨਾਲ?
ਕੋਈ ਗੱਲ ਨਹੀਂ ਜੀ, ਕੱਲ ਦੋ ਵਜੇ ਤੱਕ ਗਿਆ।
ਕਰਦਾ ਕੀ ਸੀ ਮੁੰਡਾ ਤੁਹਾਡਾ?
ਇਹ ਸਰ ਫੋ- ਆਪਣੇ ਮੈਕਸ ਹਸਪੀਟਲ ਜੀਐਨਐਮ ਸੀਗਾ ਜੀ।
ਜੀ ਐਨ ਐਮ ਸੀਗਾ ਜੀ।
ਹਾਂਜੀ, ਇਹ ਸਰ ਹਫਤਾ ਹੀ ਹੋਇਆ ਇਹਨੂੰ ਜੀ।
ਕਦੋਂ ਆਇਆ ਸੀਗਾ ਜੀ? ਤੇ ਕੀ ਗੱਲ ਕੱਲ ਕਿਸ ਹਾਲਾਤ ਵਿੱਚ ਕੀ ਕਹਿ ਕੇ ਗਿਆ ਘਰੋਂ ਜੀ?
ਬਸ ਕੁਝ ਨਹੀਂ ਗਿਆ ਸਰ, ਕਹਿੰਦਾ ਮੈਂ ਆ ਰਿਹਾ ਘੁੰਮਣ ਜਾਣਾ ਹੈ।
ਅੱਛਾ ਜੀ।
ਤੇ ਬਸ ਉਸ ਤੋਂ ਬਾਅਦ ਫਿਰ ਇਹਦਾ ਸਵਿਚ ਆਫ, ਫੋਨ ਵੀ ਬੰਦ ਹੋ ਗਿਆ ਜੀ।
ਅੱਛਾ ਜੀ।
ਉਸ ਤੋਂ ਬਾਅਦ ਨਹੀਂ ਪਤਾ ਲੱਗਿਆ ਜੀ। ਬਸ ਇਹੀ ਬੇਨਤੀ ਕਰਦੇ ਹਾਂ ਵੀ ਇਹਦਾ ਇਨਸਾਫ ਜਿਹੜਾ ਵੀ ਕਿਹਨੇ ਕਰਿਆ ਉਹਦਾ ਸਾਨੂੰ ਦਿਵਾਇਆ।
ਕੀ ਲੱਗਦਾ ਕੀ ਹੈ ਤੁਹਾਨੂੰ ਕਿ ਮੁੰਡੇ ਨਾਲ ਹੋਈ ਵਾਪਰੀ ਘਟਨਾ ਕੀ ਹੋ ਸਕਦੀ ਹੈ?
ਘਟਨਾ ਹੋ ਰਹੀ ਸਰ, ਹੁਣ ਵੇਖ ਇਹਦੀ ਜਿਵੇਂ ਨਿਸ਼ਾਨ ਹੈਗੇ ਆ ਸਰ, ਤੇ ਦੇ ਸਿਹਤ ਵੀ ਫੁੱਲੀ ਪਈ ਹੈ ਜੀ।
ਹੂੰ
ਕਿਸੇ ਨੇ ਇਹਨੂੰ ਕੀਤੀ ਹੈ ਕੋਈ ਵਾਰਦਾਤ ਇਹਦੇ ਨਾਲ।
ਇਹਦੇ ਨਾਲ ਕੁਝ ਮਿਸ ਹੈਪਨਿੰਗ ਹੋਈ ਹੈ, ਕੁਛ ਨਾ ਕੁਛ ਹੋਇਆ ਤੁਸੀਂ ਕਹਿੰਦੇ ਹੋ।
ਇਹਦੀ ਬਾਈਕ ਵੀ ਨਹੀਂ ਹੈ ਜੀ। ਹਾਂਜੀ, ਮੋਬਾਈਲ ਵੀ ਇਹਦਾ ਨਹੀਂ ਹੈ, ਬਾਈਕ ਵੀ ਨਹੀਂ ਹੈ ਕੋਲੇ ਜੀ।
ਅੱਛਾ, ਕੋਲੇ ਉਹ ਬਾਈਕ ਵੀ ਨਹੀਂ ਹੈਗਾ।
ਹਾਂਜੀ
ਤੁਹਾਨੂੰ ਲੱਗਦਾ ਵੀ ਕਿਸ ਮੁੰਡਿਆਂ ਨਾਲ ਗਿਆ ਸੀ? ਕੋਈ ਪੁਲਿਸ ਉਸ ਤੇ ਤੇ ਕਾਰਵਾਈ ਕਰ ਲਵੇ ਵੀ ਕੌਣ ਮੁੰਡਿਆਂ ਨਾਲ ਗਏ ਸੀ?
ਹਾਂਜੀ, ਬਸ ਸਾਡੀ ਇਹੀ ਪੁਲਿਸ ਨੂੰ ਬੇਨਤੀ ਹੈ ਵੀ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਸਰ।
ਮੁੰਡੇ ਦੀ ਕੀ ਬੈਕਗ੍ਰਾਉਂਡ ਕੀ, ਵਿਆਹਿਆ ਸੀ ਕਿ ਨਹੀਂ ਕੋਈ?
ਨਹੀਂ, ਅਨਮੈਰਿਡ ਹੈ ਜੀ।
ਕਿੰਨੇ ਭੈਣ ਭਰਾ ਸੀ ਕੋਈ ਜੀ?
ਇਹ ਦੋ ਭੈਣ ਭਰਾ ਜੀ, ਸਿਸਟਰ ਇਹਨਾਂ ਦੀ ਅਮਰੀਕਾ 'ਚ ਹੈ ਤੇ ਇਹ ਉੱਥੇ ਚੰਡੀਗੜ੍ਹ ਹੁੰਦਾ ਸੀਗਾ ਜੀ।
ਅੱਛਾ ਜੀ।
ਚਾਚਾ ਜੀ ਮੇਰੇ ਚਾਚਾ ਜੀ ਮੇਰੇ ਬੈਂਕ ਆਫ ਇੰਡੀਆ 'ਚੋਂ ਰਿਟਾਇਰਡ ਹੈ ਜੀ।
ਤੇ ਪਿਤਾ ਦੇ ਜੀ ਇਹਨਾਂ ਦੇ ਕੀ ਕਰਦੇ ਨੇ? ਅੱਛਾ, ਇਹਨਾਂ ਦੇ ਪਿਤਾ ਜੀ।
ਹਾਂਜੀ, ਇੱਕ ਨੰਬਰ ਗਲੀ ਹੈ।
ਅੱਛਾ। ਅੱਛਾ, ਇੱਕ ਨੰਬਰ ਗਲੀ ਹੈ। ਕੱਲ ਦਾ ਦੋ ਵਜੇ ਦਾ ਲਾਪਤਾ ਹੈ ਜੀ।
ਹਾਂਜੀ,
ਤੇ ਕਿਸੇ ਨੂੰ ਤੁਹਾਨੂੰ ਅੱਜ ਸੂਚਨਾ ਤੁਹਾਨੂੰ ਕਿਹਨੇ ਦਿੱਤੀ ਵੀ ਇਸ ਤਰ੍ਹਾਂ ਹਾਲਾਤ ਵਿੱਚ ਹੈ ਜੀ?
ਇਹ ਇੱਥੋਂ ਸਰ ਅਗਾਂਹ ਇੱਥੋਂ ਪਤਾ ਲੱਗਿਆ, ਜਿਹੜੇ ਬੱਚੇ ਇੱਧਰ ਲੰਘ ਰਹੇ ਸੀ ਨਾ ਜੀ, ਉਹਨਾਂ ਨੇ ਦੱਸਿਆ ਵੀ ਕੋਈ ਬੋਡੀ ਪਈ ਹੈ।
ਹਾਂਜੀ।
ਫਿਰ ਮੁਲਾਜ਼ਮ ਆਏ, ਫਿਰ ਜਲਦੀ ਜਲਦੀ ਅਸੀਂ ਆਏ ਜੀ।
ਤੁਸੀਂ ਕੱਲ ਥਾਣੇ ਕੋਈ ਗੁੰਮਸ਼ੁਦਾ ਦੀ ਰਿਪੋਰਟ ਦਿੱਤੀ ਸੀਗੀ?
ਹਾਂਜੀ, ਮੇਰੇ ਚਾਚਾ ਹੀ ਕਰਵਾ ਕੇ ਆਏ ਆ।
ਕਰਵਾ ਕੇ ਆਏ ਸੀਗੇ, ਠੀਕ ਹੈ।
ਇੱਥੇ ਇੱਕ ਡਿਸਪੋਜ਼ਲ ਜਿਹਾ ਏਰੀਆ ਹੈਗਾ ਜਗ੍ਹਾ ਤੇ ਡੈੱਡ ਬੋਡੀ ਮਿਲੀ ਹੈ। ਇਹਦੀ ਆਇਡੈਂਟੀਫਿਕੇਸ਼ਨ ਜਿਹੜੀ ਮੌਕੇ ਤੇ ਪਹੁੰਚ ਕੇ ਹੁਣ ਤੱਕ ਦੀ ਪੜਤਾਲ ਦੌਰਾਨ ਪਤਾ ਲੱਗਿਆ ਤੇ ਵੀ ਇਹਦਾ ਨਾਮ ਮਨਿੰਦਰ ਸਿੰਘ ਏਲੀਅਸ ਸੋਨੂ, ਪੁੱਤਰ ਭੁਪਿੰਦਰ ਸਿੰਘ, ਜਿਹੜਾ ਨਿਊ ਧਰਮ ਨਗਰੀ ਦਾ ਰਹਿਣ ਵਾਲਾ ਸੀ ਤੇ ਇਹਦੀ ਤਕਰੀਬਨ ਇਕੱਤੀ ਸਾਲ ਏਜ ਸੀਗੀ, ਜੋ as a G N M nursing Mohali Fortis Max ਦੇ ਵਿੱਚ ਜੌਬ ਕਰਦਾ ਸੀ, ਜੋ ਕੱਲ੍ਹ ਦਾ ਘਰੋਂ ਲਾਪਤਾ ਸੀਗਾ, ਜਿਹਦੀ ਅੱਜ ਡੈੱਡ ਬੋਡੀ ਜਿਹੜੀ ਇਸ ਏਰੀਏ 'ਚ ਮਿਲੀ ਹੈ, ਜੋ ਕਿ ਕਾਫੀ ਸ਼ੱਕੀ ਹਾਲਾਤਾਂ ਦੇ ਵਿੱਚ ਹੈਗੀ ਹੈ, ਜਿਸ ਦੀ ਅਸੀਂ ਮੌਕੇ ਤੇ ਬਣਦੀ ਸਾਰੀ ਕਾਰਵਾਈ ਕਰਕੇ ਇਹਦੀ ਬਾਡੀ ਦਾ ਅਸੀਂ ਪੋਸਟਮਾਰਟਮ ਕਰਾ ਕੇ ਤੇ ਘਰਦਿਆਂ ਦੇ ਸਟੇਟਮੈਂਟਸ ਲੈ ਕੇ ਅਸੀਂ ਬਣਦੀ ਜਿਹੜੀ ਕਾਰਵਾਈ ਕਰ ਰਹੇ ਹਾਂ।